ਸੰਗਤ ਜੀ, ਗੁਰਬਾਣੀ ਦੇ ਵਿੱਚ 700 ਅੰਗ, 701 ਅੰਗ ਤੇ ਨਾ ਇਹ ਰਾਗ ਆਉਂਦਾ ਜੈਤਸਰੀ। ਜੈਤਸਰੀ ਰਾਗ ਦੇ ਵਿੱਚ ਇਹ ਸ਼ਲੋਕ ਆਉਂਦਾ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ ਤੇ ਇਸ ਵਿੱਚ ਨਾ ਦੋ ਤਿੰਨ ਸ਼ਬਦ ਮਹਿੰਗੇ ਆਉਂਦੇ ਨੇ, ਜਿਨ੍ਹਾਂ ਨੂੰ ਸੰਗਤਾਂ ਆਮ ਹੀ ਗਲਤ ਉਚਾਰਨ ਕਰ ਜਾਂਦੀਆਂ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਜਾਂ ਜਿਹੜੇ ਵੀਰ ਭਰਾ ਅਖੰਡ ਪਾਠ ਸਾਹਿਬ ਕਰਦੇ ਨੇ, ਉਹਨਾਂ ਨੂੰ ਸੰਥਿਆ ਨਾ ਕੀਤੀ ਹੋਣ ਕਰਕੇ ਉਹ ਨਾ ਫਿਰ ਜਿਹੜੇ ਜਈਏ ਲੱਗੇ ਹੁੰਦੇ ਨੇ ਉਹਨਾਂ ਨੂੰ ਗਲਤ ਉਚਾਰਨ ਕਰ ਜਾਂਦੇ ਨੇ। ਇਹ ਸ਼ਲੋਕ ਆਉਂਦਾ ਪੰਜਵੇਂ ਪਾਤਸ਼ਾਹ ਦਾ, ਅੱਜ ਆਪਾਂ ਇਸ ਦਾ ਉਚਾਰਨ ਸਿੱਖਣਾ ਤੇ ਵਿਸਰਾਮ ਕਿੱਥੇ ਲੱਗਣੇ ਇਹ ਵੀ ਸਿੱਖਣੇ ਨੇ। ਜੈਤ ਸਰੀ, ਜੱਜੇ ਦਾ ਲਾਵਾਂ ਹੈ, ਠੀਕ ਹੈ, ਜੈਤ ਪੜ੍ਹਨਾ, ਜੈਤ।
ਜੈਤ।
ਜੈਤ ਸਰੀ ਮਹੱਲਾ ਪੰਜਵਾ, ਪੰਜਵਾ ਉਚਾਰਨ ਕਰਨਾ, ਬਿੰਦੀ ਨਹੀਂ ਲਾਉਣੀ, ਪੰਜਵਾ ਨਹੀਂ ਕਹਿਣਾ। ਘਰ ਚੌਥਾ ਦੋ ਪਦੇ, ਘਰ ਚੌਥਾ, ਘਰ ਚਾਰ ਨਹੀਂ ਪੜ੍ਹਨਾ, ਘਰ ਚੌਥਾ ਕਹਿਣਾ। ਘਰ ਚੌਥਾ ਦੋ ਪਦੇ,
ਘਰ ਚੌਥਾ ਦੋ ਪਦੇ।
ਦੋ ਨਹੀਂ ਕਹਿਣਾ, ਲੰਮਾ ਨਹੀਂ ਕਰਨਾ। ਜੇ ਦੋ ਲੰਮਾ ਕਰਦੇ ਆ ਤੇ ਇੱਥੇ ਹੋੜਾ ਲੱਗਦਾ ਹੈ, ਇਹ ਔਂਕੜ ਹੈ। ਦੋ ਪਦੇ, ਹਾਂ।
ਦੋ ਪਦੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਬ ਮੈਂ ਸੁਖ ਪਾਇਓ ਗੁਰ ਆਗੇ। ਅਬ ਮੈਂ ਸੁਖ ਪਾਇਓ, ਪਾਇਓ ਤੇ ਵਿਸਰਾਮ ਲਾਉਣਾ ਹੈ, ਇੱਥੇ ਆਣ ਕੇ ਰੁਕਣਾ ਹੈ, ਕਿਉਂਕਿ ਜਿਹੜੀ ਬਾਣੀ ਇਹ ਸਪੀਕਰ ਦੇ ਵਿੱਚ ਆਉਂਦੀ ਹੈ। ਜਦੋਂ ਅਖੰਡ ਪਾਠ ਸਾਹਿਬ ਰੱਖਿਆ ਹੋਵੇ ਨਾ, ਤੇ ਇਹ ਜਦੋਂ ਮੱਧ ਲਾਈਦਾ ਉਦੋਂ ਇਹ ਬਾਣੀ ਸਪੀਕਰ ਵਿੱਚ ਆਉਂਦੀ ਹੈ। ਅਬ ਮੈਂ ਸੁਖ ਪਾਇਓ, ਇੱਥੇ ਵਿਸਰਾਮ ਹੈ, ਇੱਥੇ ਮੈਂ ਪੜ੍ਹਨਾ ਬਿੰਦੀ ਤੋਂ ਰਹਿਤ ਹੈ, ਮੈਂ ਨਹੀਂ ਪੜ੍ਹਨਾ, ਮੈਂ।
ਮੈਂ।
ਅਬ ਮੈਂ ਸੁਖ ਪਾਇਓ ਗੁਰ ਆਗੇ। ਇੱਥੇ ਹੁਣ ਗੱਗੇ ਦੇ ਔਂਕੜ ਜਈਆ ਲੱਗਾ ਹੈ, ਠੀਕ ਆ, ਇਹਨੇ ਗੱਗੇ ਜਿਹੜਾ ਜਈਆ ਇਹਨੇ ਇੱਥੇ ਐੜਾ ਬਣ ਜਾਣਾ ਹੈ। ਐੜੇ ਕੰਨਾ ਗੱਗੇ ਸਿਹਾਰੀ ਤੇ ਅੱਗੇ ਐੜਾ ਫਿਰ ਆਗੇ।
ਆਗਿਆ।
ਹਾਂ, ਆਗਿਆ, ਇਸ ਤਰ੍ਹਾਂ ਉਚਾਰਨ ਕਰਨਾ। ਤਜੀ ਸਿਆਣਪ ਚਿੰਤ ਵਿਸਾਰੀ, ਵਿਸਾਰੀ ਤੇ ਵਿਸਰਾਮ ਹੈ। ਅਹੰ ਛੋਡਿਓ ਹੈ ਤਿਆਗਿ, ਇੱਥੇ ਫਿਰ ਗੱਗੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਇੱਥੇ ਐੜਾ ਬਣ ਜਾਣਾ ਹੈ। ਬਾਕੀ ਜਿਹੜੇ ਅੱਖਰ ਲਿਖੇ ਨੇ ਲਗਾ ਮਾਤਰ ਲੱਗੀਆਂ ਨੇ, ਉਸ ਤਰ੍ਹਾਂ ਹੀ ਉਚਾਰਨ ਹੋਣੀ ਹੈ। ਤੱਤੇ ਸਿਹਾਰੀ ਐੜੇ ਕੰਨਾ ਗੱਗੇ ਸਿਹਾਰੀ ਅੱਗੇ ਐੜਾ, ਤਿਆਗਿ।
ਤਿਆਗਿ।
ਹਾਂ। ਰਹਾਉ। ਜੋ ਦੇਖੋ ਤੋ ਸਗਲ ਮੋਹਿ ਮੋਹਿਓ, ਮੋਹਿਓ ਤੇ ਵਿਸਰਾਮ ਲਾਉਣਾ ਹੈ। ਮੋਹਿਓ, ਔ ਇੱਥੇ ਮੂੰਹ ਖੁੱਲੇਗਾ, ਮੂੰਹ ਖੋਲ ਕੇ ਉਚਾਰਨ ਹੋਵੇਗਾ, ਕਿਉਂਕਿ ਐੜਾ ਤੇ ਊੜੇ ਔਂਕੜ ਹੈ। ਮੋਹਿਓ।
ਮੋਹਿਓ।
ਹਾਂ। ਤਉ ਸਰਨ ਪਰਿਓ ਗੁਰ ਭਾਗ, ਕਰ ਕਿਰਪਾ ਟਹਿਲ ਹਰ ਲਾਇਓ, ਲਾਇਓ ਤੇ ਵਿਸਰਾਮ ਹੈ। ਤਉ ਜਮ ਛੋਡੀ ਮੋਰੀ ਲਾਗ। ਸਮਝ ਲੱਗੀ?
ਹਾਂਜੀ।
ਤਰਿਓ ਸਾਗਰ ਪਾਵਕ ਕੋ, ਕੋ ਤੇ ਵਿਸਰਾਮ ਲਾਉਣਾ ਹੈ। ਤਰਿਓ ਸਾਗਰ ਪਾਵਕ ਕੋ ਜੋ, ਇੱਥੇ ਜੋ ਕਈ ਸੰਗਤਾਂ ਪੜ ਜਾਂਦੀਆਂ, ਕਿਉਂਕਿ ਜੱਜੇ ਦੇ ਹੋੜਾ ਜੋ ਹੁੰਦਾ ਹੈ। ਇੱਥੇ ਲਿਖਿਆ ਜੱਜਾ ਤੇ ਊੜੇ ਔਂਕੜ, ਕੀ ਉਚਾਰਨ ਹੋਵੇਗਾ?
ਜੋ।
ਹਾਂ, ਜੋ, ਇੱਥੇ ਮੂੰਹ ਖੁੱਲੇਗਾ, ਮੂੰਹ ਖੋਲ ਕੇ ਉਚਾਰਨ ਹੋਵੇਗਾ ਜੋ।
ਜੋ।
ਹਾਂ, ਜੋ ਸੰਤ ਭੇਟੇ ਵੱਡ ਭਾਗ। ਲੱਗੀ ਸਮਝ?
ਹਾਂਜੀ।
ਜਨ ਨਾਨਕ ਸਰਬ ਸੁਖ ਪਾਏ, ਪਾਏ ਤੇ ਵਿਸਰਾਮ ਹੈ। ਜਨ ਨਾਨਕ ਸਰਬ ਸੁਖ ਪਾਏ, ਮੋਰੋ ਹਰ ਚਰਨੀ ਚਿਤ ਲਾਗ, ਮੋਰੋ ਹਰ ਚਰਨੀ ਚਿਤ ਲਾਗ, ਚਿਤ ਲਾਗ, ਸਾਰੇ ਸ਼ਲੋਕ ਦੀ ਤੁਹਾਨੂੰ ਸਮਝ ਲੱਗ ਗਈ ਆ?
ਚਿਤ ਲਾਗ। ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।